साहिद है जी कि मैं अपने इतने भतीजे की डैड बॉडी रिसीव करना आया वहां तो दुबई दिन पहले वो डैथ हो चुकी थी हार्ट अटैक के मैं डॉक्टर एस बी ओबराई जी का धन्यवाद करता कि उन्होंने यत्न सदका बॉडी इस सानू प्राप्त हो रही है मैं तो मैं इन्होंने तो मांग भी करता कि वो बहुत ही परिवार जरा बहुत ही लौटवंद परिवार है एक ही उन्होंने कमरा वा ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਹੀ ਇਸ ਦੁਨੀਆ ਤੋਂ ਜਾ ਚੁੱਕਾ ਗਿਆ ਚਾ ਚੁੱਕਾ ਵਾ ਤੇ ਮੈਂ ਇਹਨਾਂ ਨੂੰ ਡਾਕਟਰ ਐਸਬੀਓਗਰਾਏ ਦੀ ਸੰਸਥਾ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਵਾਦੋ-ਵਾਦ ਮਦਦ ਕੀਤੀ ਜਾਵੇ ਮਾਲੀਸ਼ਾ ਦਾ ਮਾਲੀਸ਼ਾ ਦਾ ਕੀਤੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ٹرسٹ ਦੇ ਮਾਝਾ ਜ਼ੋਨ ਦਾ ਐਡਵਾਈਜ਼ਰ ਆ ਅੱਜ ਅਸੀਂ ਇੱਥੇ ਆਏ ਆ ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮਾਝਾ ਜ਼ੋਨ ਦੀ ਟੀਮ ਆ ਸਾਰੀ ਇੱਥੇ ਆਈ ਆ ਮਜੀਠਾ ਨੇੜਲੇ ਸ਼ਾਮਨਗਰ ਪਿੰਡ ਦਾ ਨੌਜਵਾਨ ਸੀ ਤੇ 22 ਸਾਲ ਦਾ ਨੌਜਵਾਨ ਪਲਵਿੰਦਰ ਸਿੰਘ son of ਰਜਿੰਦਰ ਸਿੰਘ 80 ਭਾਈਚਾਰੇ ਨੂੰ ਜੀ ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ ਗਰੀਬ ਪਰਿਵਾਰ ਚੋਂ ਸੀ ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ ਇਹਦੀ ਪਹਿਲੀ ਵਾਰੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ ਤੇ ਪਰਿਵਾਰ ਇੰਨਾ ਸਵਰਥ ਨਹੀਂ ਸੀਗਾ ਕਿ ਸਾਰਾ ਕਰਕੇ ਭਜਨ ਅਠ ਕਰਕੇ ਕੋਈ ਵੀ ਜਿੱਦ ਕਰ ਸਕਦੇ ਆ ਤੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰਵਿਹਾਰ ਆ ਅੰਤਮ ਜਿਹੜਾ ਇਹਦਾ ਸੰਸਕਾਰ ਸੰਬੰਧੀ ਕਰ ਸਕਣ ਸੋ ਪਰਿਵਾਰ ਨੇ ਡਾਕਟਰ ਐਸ.ਪੀ. ਸਿੰਘ ਉਭਰਾਏ ਨਾਲ ਜਿਹੜਾ ਸੰਪਰਕ ਸਾਬਿਆ ਤੇ ਉੱਥੇ ਜਿਹੜੀ ਕੰਪਨੀ ਚ ਕੰਮ ਕਰਦਾ ਸੀ ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ.ਪੀ. ਸਿੰਘ ਉਭਰਾਏ ਹੋਰਾਂ ਦੀ ਅਗਵਾਈ ਹੇਠ ਸਰਬੱਤ ਦਾ ਭਲਾ ਟਰਸਟੀ ਟੀਮ ਨੇ ਉੱਥੋਂ ਤਿਆਰ ਕਰਕੇ ਤੇ ਅੱਜ ਗੁਰਰਾਮਦਾਸਪੁਰ 에어ਪੋਰਟ ਤੇ ਰਾਸਾਸੀ ਵਜਿ ਜਿਹੜੀ ਜੈਡਕੋਡੀਅਸ ਪੇਜੀ ਆ ਇਹ ਲਗਭਗ 370ਵੀਂ ਮ੍ਰਿਤਕ ਦੀ ਆ ਜਿਹੜੀ ਹੁਣ ਤੱਕ ਇਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ ਹੋਰ ਨਾਲ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕ ਹੈ ਇਥੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮ੍ਰਿਤਕ ਦੇ ਆ ਚੁੱਕੀਆਂ ਨੇ ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ પ્રાપ્ત ਹੋਏ ਨੇ ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ ਇੱਕ ਹਿਸ਼ਾਰਪੁਰ ਤੋਂ ਪਤਾ ਲੱਗਾ ਸੀਗਾ ਕਿ ਜਿਹੜੀਆਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ ਪਰਿਵਾਰ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉਸੇ ਸੰਸਕਾਰ ਕਰਤਾ ਗਿਆ ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀਗਾ ਕਿ ਉਹਨਾਂ ਦਾ ਸੰਸਕਾਰ ਉੱਥੇ ਕਰਤਾ ਜਾਵੇ ਇਸ ਤੋਂ ਇਲਾਵਾ ਇੱਕ ਮਲੇਰ ਕੋਟਲੀ ਤੋਂ ਇੱਕ ਕਪੂਰ ਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵਕ ਵਕ ਥਾਵਾ ਤੋਂ ਕੋ ਤਿੰਨ ਚਾਰ ਅੰਬਾਲਾ ਤੋਂ ਮਿਰਤਕ ਦੇਆਂ ਜੜੀਆਂ ਉੱਥੇ ਜਿਹੇ ਪਈਆਂ ਨੇ ਜੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਅਸਤ ਸਿੰਘ ਹੋરાਏ ਹੋਰਾਂ ਦੀ ਅਗਵਾਈ ਹਟ ਜਿਹੜੇ ਸਾਰੇ ਉਹਨਾਂ ਦੇ ਕਾਰਵਿਆਰ ਕਰਕੇ ਦਸਤਾਵੇਜ਼ ਜੀ ਕੰਮ ਕਰਕੇ ਪੂਰੇ ਕੋ ਇੱਥੇ ਪੇਡੀਆਂ ਚੱਲਦੀਆਂ